ਜਿੱਥੇ ਇੱਕ ਪਾਸੇ ਪੂਰੇ ਭਾਰਤ ਦੇ ਵਿੱਚ 26 ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀ ਉੱਥੇ ਹੀ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਨੂੰ ਸ਼ਰਾਰਤੀ ਅੰਸਰ ਵੱਲੋਂ ਤੋੜਿਆ ਗਿਆ ਜਿਸ ਕਰਕੇ ਹਰ ਜਾਤੀ ਵਰਗ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਬਾਬਾ ਸਾਹਿਬ ਅੰਬੇਡਕਰ ਜੋ ਕਿ ਸੰਵਿਧਾਨ ਨਿਰਮਾਤਾ ਹਨ ਉਹਨਾਂ ਦੀ ਮੂਰਤੀ ਤੋੜਨਾ ਅਤ ਨਿੰਦनीय ਹੈ ਉਸ ਦੇ ਰੋਸ ਵਿੱਚੋਂ ਅੱਜ ਧਾਰੀਵਾਲ ਵਿਖੇ ਦਲਿਤ ਭਾਈਚਾਰੇ ਵੱਲੋਂ ਰੋਡ ਦੇ ਉੱਪਰ ਧਰਨਾ ਲਗਾਇਆ ਗਿਆ ਅਤੇ ਇਸ ਘਟਨਾ ਦੀ ਰੱਜ ਕੇ ਨਖੇਦੀ ਕੀਤੀ ਗਈ। ਅੱਜ ਸ਼ਹਿਰ ਤਾਰੀਵਾਲ ਦੇ ਵਿੱਚ ਜੋ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਉਹਦੀ ਵਜ੍ਹਾ ਹੈ ਕਿ ਕੱਲ 26 ਜਨਵਰੀ ਗਣਤੰਤਰ ਦਾ ਦਿਵਸ ਸਾਡਾ ਪੂਰੇ ਹਿੰਦੁਸਤਾਨ 'ਚ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਸੀ। ਜਿੱਥੇ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਸ਼ਰਾਰਤੀ ਅੰਸਰ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਚੜ੍ਹ ਕੇ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਚੜ ਕੇ ਉਹਨਾਂ ਦਾ ਖੰਡਨ ਕੀਤਾ ਗਿਆ ਭੰਨ ਤੋੜ ਕੀਤੀ ਗਈ ਆ ਅਸੀਂ ਸੋਚਦੇ ਹਾਂ ਕਿਤੇ ਨਾ ਕਿਤੇ ਵੱਡੀ ਕਨੇਹੋਣੀ ਸਾਜ਼ਿਸ਼ ਆ ਦੇਸ਼ ਵਿਰੋਧੀ ਤਾਕਤਾਂ ਇਸ ਇਨਸਾਨ ਦੇ ਮਗਰ ਨੇ ਔਰ ਅੱਜ ਜਿੰਨੀਆਂ ਵੀ ਜਥੇਬੰਦੀਆਂ ਹਰ ਪੰਜਾਬ ਦੇ ਸ਼ਹਿਰ ਤੇ ਹਿੰਦੁਸਤਾਨ ਦੇ ਚਰਚ ਬੈ ਚੁੱਕੀਆਂ ਨੇ ਉਹ ਇਹੋ ਹੀ ਚਾਹੁੰਦੇ ਨੇ ਕਿ ਅੱਜ ਬਾਬਾ ਸਾਹਿਬ ਨੇ ਹਿੰਦੁਸਤਾਨ ਦੀ ਦੇਣ ਕੀ ਆ ਕਿ ਕੱਲ ਇੱਕ ਸੰਵਿਧਾਨ ਉਹਨਾਂ ਦੇ ਹੱਥਾਂ ਦਾ ਲਿਖਿਆ ਲਿਖਤ ਦੀ ਤਰੀਕ ਤੇ ਖੁਸ਼ੀ ਮਨਾਈ ਜਾ ਰਹੀ ਹੈ ਕਿ ਉਹਨਾਂ ਸੰਵਿਧਾਨ ਲਾਗੂ ਕੀਤਾ ਸੀਗਾ ਸੰਵਿਧਾਨ ਦੇ ਰਚਕ ਨੇ ਪਰ ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਆ ਕਿ ਤੇਨਾ ਕਿਤੇ ਸਾਡਾ ਖਿਆਲ ਆ ਕਿ ਸਾਡੇ ਪ੍ਰਸ਼ਾਸਨ ਚ ਕਮੀਆਂ ਨੇ ਕਿ ਜਿਹੜੀ ਐਸੇ ਸਮੇਂ ਤੇ ਵੀ ਸੁਰੱਖਿਆ ਮਹੱਈਆ ਨਹੀਂ ਕਰ ਸਕਦੀ ਆਪਣੇ ਸ਼ਹਿਰਾਂ ਦੇ ਵਿੱਚ ਸੋ ਸਾਡੀ ਮੰਗ ਆ ਕਿ ਇਸ ਦੋਚੀ ਨੂੰ ਘੱਟੋ-ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਔਰ ਪਿੱਛੇ ਇਹਨਾਂ ਦੀ ਮੋਟੀ ਤੈਅ ਰੱਖ ਕੇ ਮੋਟੀ ਉੱਚ ਪਦਰੀ ਜਾਂਚ ਹੋਣੀ ਚਾਹੀਦੀ ਆ ਔਰ ਜਿਹੜੀਆਂ ਵੀ ਸ਼ਕਤੀਆਂ ਇਹਨਾਂ ਦੇ ਮਗਰ ਦੇਸ਼ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਨੰਗਿਆ ਕਰਕੇ ਜਿਹੜੇ ਲੋਕ ਵੀ ਚਾਰਜਸ ਕਰਤ ਨੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਇਨਵੋਲਵ ਕੀਤਾ ਜਾਵੇ ਉਹਨਾਂ ਨੂੰ ਵੀ ਪਰਚੇ 'ਚ ਦਰਜ ਕੀਤਾ ਜਾਵੇ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵੈ ਜਿੱਥੇ ਵੇਖੋ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੁਸਤਾਨ ਲਈ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਜਿਨ੍ਹਾਂ ਦੇ ਬਹੁਤ-ਬਹੁਤ ਵੱਡੇ ਵੱਡਮੁੱਲੇ ਯੋਗਦਾਨ ਵਾ ਜਿੱਥੇ 1950 ਦੇ ਵਿੱਚ ਸਾਡੇ ਡਾਕਟਰ ਬੀਮਰਾਓ ਬੇਦੇਕਰ ਜੀ ਜਿਨ੍ਹਾਂ ਨੇ ਸੰਵਿਧਾਨ ਲਾਗੂ ਕੀਤਾ ਜਿੱਥੇ ਸਾਰੇ ਦੇਸ਼ ਦੀ ਆਜ਼ਾਦੀ ਲਈ ਜਸ਼ਨ ਮਨਾਇਆ ਜਾ ਰਿਹਾ ਉੱਥੇ ਹੀ ਇੱਕ ਸ਼ਰਾਤੀ ਆਂਸਰ ਵੱਲੋਂ ਅੰਮ੍ਰਿਤਸਰ ਵਿੱਚ ਜਿੱਥੇ ਸਾਡੇ ਬਾਬਾ ਸਾਹਿਬ ਡਾਕਟਰ ਭੀਮਰਾਓ ਬੇਦਕਰ ਜੀ ਦੀ ਬੋਤਲ ਉੱਥੇ ਲੱਗਾ ਹੋਇਆ ਜਿੰਨੂੰ ਉੱਥੇ ਭੰਨ ਤੋੜ ਕਰਕੇ ਸਵਿਧਾਨ ਨੂੰ ਅੱਗ ਲਗਾ ਕੇ ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਕਿਤੇ ਨਾ ਕਿਤੇ ਜਿਹੜੀ ਸਾਡੀ ਹਿੰਦੂ ਸਿੱਖ ਮੁਸਲਿਮ ਭਾਈਚਾਰੇ ਦੀ ਆਪਸੀ ਸਾਂਝ ਵਾ ਉਹਨੂੰ ਤੋੜਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ ਅਸੀਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਕੋ ਆਪਣੇ ਗਰਦਾਸਪੁਰ ਦੇ ਮਾਨਯੋਗ ਐਸਐਸਪੀ ਸਾਹਿਬ ਕੋ ਇਹੋ ਮੰਗ ਕਰਨੀ ਆ ਕਿ ਇਹਨਾਂ ਦੇ ਜਿਹੜੇ ਇਹਨਾਂ ਦੇ ਪਿੱਛੇ ਜੜੀਆਂ ਏਜੰਸੀਆਂ ਆ ਇਹਨਾਂ ਦੇ ਪਿੱਛੇ ਜਿਨ੍ਹਾਂ ਦਾ ਹੱਥ ਵਾ ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਚਾਹੀਦੇ ਆ ਜੜੇ ਸਾਡੇ ਹਿੰਦੂ ਮੁਸਲਮ ਸਿੱਖ ਈਸਾਈ ਭਾਈਚਾਰੇ ਦੇ ਵਿੱਚ ਜਿਹੜੀ ਇਹ ਤਰੇਲਪਉਣ ਦੀ ਸਾਜ਼ਿ ਚ ਚੱਲਦੀ ਆ ਉਹਨੂੰ ਕਿਸੇ ਵੀ ਕੀਮਤ ਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਇਹ ਸਾਡਾ ਸੰਗਠਨ ਆ ਜੀ ਦਲੀਤ ਸੁਰੱਖਿਆ ਸੈਨਾ ਜਿਹਦਾ ਮੈਂ ਪੰਜਾਬ ਦਾ ਜੂਤ ਦਾ ਪ੍ਰਧਾਨ ਆ ਮੇਰੇ ਨਾਲ ਸਾਡੇ ਨਿਸ਼ਾਨ ਸਿੰਘ ਗਿਲਜੀ ਜ਼ਿਲ੍ਹੇ ਦੇ ਪ੍ਰਧਾਨ ਨੇ ਹੋਰ ਵੀ ਸਾਡੇ ਵਿੱਚ ਬਹੁਤ ਜਥੇਬੰਦੀਆਂ ਆਈਆਂ ਸਾਡੇ ਹਿਊਮਨ ਰਾਈਟਸ ਸੁਰੱਖਿਆ ਸੈਨਾ ਤੋਂ ਜਤਿੰਦਰਪਾਲ ਜੀ ਆਏ ਨੇ ਕ੍ਰਿਸਚਨ ਯੂਵ ਮੋਰਚਾ ਤੋਂ ਲੱਭਾ ਜੀ ਇੰਦਰਿਆ ਜੀ ਆ ਸਾਰੀਆਂ ਇੱਥੇ ਰਾਜਨੀਤਿਕ ਧਾਰਮਿਕ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਜੀ ਇਹ ਵੇਖੋ ਜੀ ਆਪਾਂ ਦੇ ਐਸਐਸਪੀ ਸਾਹਿਬ ਦੇ ਨਾਂ ਦੇ ਮੰਗ ਪੱਤਰ ਲਿਖਿਆ ਹੋਆ ਸਾਡੇ ਕੋਲ ਐਚਡੀਐਮ ਸਾਹਿਬ ਆਉਣ ਐਸਐਸਪੀ ਸਾਹਿਬ ਆਪ ਆ ਜਾਣ ਡੀਐਸਪੀ ਸਾਹਿਬ ਆਉਣ ਐਸਐਚਓ ਸਾਹਿਬ ਸਾਹਿਬ ਆਏ ਨੇ ਤਹਿਸੀਲਦਾਰ ਸਾਹਿਬ ਆਉਣ ਅਸੀਂ ਉਹਨਾਂ ਨੂੰ ਮੰਗ ਪੱਤਰ ਦਵਾਂਗੇ ਜੀ ਅਸੀਂ ਮੰਗ ਇਹੋ ਕਰਦੇ ਆ ਜੀ ਜੋ ਇਹ ਕਾਸ਼ਵ ਬੇਸ਼ੱਕਰ ਤੇ ਪਰਚਾ ਹੋ ਗਿਆ ਅਸੀਂ ਮੰਗ ਇਹ ਕਰਦੇ ਪਈ ਇਹਦੇ ਪਿੱਛੇ ਹੱਥ ਕਿਸੇ ਦਾ ਵਾ ਕਿਹੜੇ ਸ਼ਖਸਾਂ ਦਾ ਇਹਨਾਂ ਦੇ ਪਿੱਛੇ ਹੱਥ ਵਾ ਉਹਨਾਂ ਦੇ ਚਿਹਰੇ ਬੇਨਕਾਬ ਕਰੋ ਜਲਦ ਜੁਲਦ ਇਹਨਾਂ ਦੇ ਚਿਹਰੇ ਬੇਨਕਾਬ ਹੋਣਗੇ ਨਹੀਂ ਤੇ ਇਹ ਜਣਾ ਸਾਡੇ ਰੋਸ ਮੁਜਾਰੇ ਆ ਧਰਨੇ ਆ ਇਹ ਆਏ ਦਿਨ ਚੱਲਦੇ ਰਹਿਣਗੇ ਜੇ ਲੋੜ ਪਈ ਤੇ ਆਪਾਂ ਜਿਹੜਾ ਪਠਾਨ ਕੋਟੰਬਰ ਸਰ ਨੈਸ਼ਨਲ ਹਾਈਵੇ ਆ ਉਹਨੂੰ ਜਾਮ ਕਰਾਂਗੇ